ਅੱਜ ਜਾਣੀ ਕਿ ਨੌਂ ਜਨਵਰੀ ਦੋ ਹਜ਼ਾਰ ਛੱਬੀ ਪੰਜਾਬ ਦੇ ਮੌਸਮ ਦੇ ਹਾਲਾਤਾਂ ਬਾਰੇ ਜਾਣਕਾਰੀ ਸਾਂਝੀ ਕਰਾਂਗੇ ਜੀ। ਲਗਾਤਾਰ ਸ਼ੀਤ ਲਹਿਰ ਆਪਣੇ ਕਹਿਰ ਤੇ ਚੱਲਦੀ ਹੋਈ ਨਜ਼ਰ ਆ ਰਹੀ ਹੈ। ਨਾਲ ਦੀ ਨਾਲ ਹਵਾਵਾਂ ਦੇ ਰੁੱਖ ਵਿੱਚ ਵੀ ਵੱਡਾ ਬਦਲਾਅ ਦੇਖਿਆ ਗਿਆ, ਜਿਹਦੇ ਸਿੱਟੇ ਵਜੋਂ ਠੰਡ ਧੁੰਦ ਨੂੰ ਹੋਰ ਜ਼ਿਆਦਾ ਜਿਹੜਾ ਇਹ ਵਾਧਾ ਮਿਲਦਾ ਹੋਇਆ ਨਜ਼ਰ ਆ ਰਿਹਾ। ਤਾਜ਼ਾ ਹਾਲਾਤ ਦੇਖੇ ਜਾਣ ਤਾਂ ਪਹਾੜੀ ਖੇਤਰਾਂ 'ਚ ਬਰਫ਼ਬਾਰੀ ਹੈ। ਹਰਿਆਣਾ, ਦਿੱਲੀ ਦੇ ਇਲਾਕੇ ਵਿੱਚ ਮੀਂਹ ਦੀ ਖਬਰ ਜਿਹੜੀ ਬਣਦੀ ਹੋਈ ਪੁ- ਪੁਖਤਾ ਹੋ ਰਹੀ ਹੈ ਜੀ। ਤੇ ਪੰਜਾਬ ਦੇ ਵਿੱਚ ਫਿਲਹਾਲ ਅਗਰ ਮੈਂ ਤੁਹਾਨੂੰ ਦਿਖਾ ਸਕਾਂ ਤਾਂ ਧੁੰਦ ਤਕੜੇ ਰੂਪ ਦੇ ਵਿੱਚ ਜਾਰੀ ਹੈ। ਦੇਖ ਸਕਦੇ ਹੋ ਤੁਸੀਂ ਕਿ ਪੰਜਾਬ ਦੇ ਬਹੁਤ ਸਾਰੇ ਇਲਾਕੇ ਆਲਮੋਸਟ ਧੁੰਦ ਵਿੱਚ ਹੰਡਰਡ ਪਰਸੈਂਟ ਜਿਹੜੇ ਨੇ ਉਹ ਡੁੱਬੇ ਹੋਏ ਨਜ਼ਰ ਆ ਰਹੇ ਨੇ। ਦਿੱਲੀ ਹਰਿਆਣਾ ਜਿਹੜਾ ਇਲਾਕਾ ਹੈ ਅਤੇ ਰਾਜਸਥਾਨ ਦਾ ਬਾਰਡਰ ਜਿਹੜਾ ਜੈਪੁਰ ਵੱਲ ਤੋਂ ਆ ਰਿਹਾ, ਇਹਦੇ ਵਿੱਚ ਮੀਂਹ ਦੀ ਖਬਰਾਂ ਲਗਾਤਾਰ ਜਾਰੀ ਨੇ। ਹਵਾ ਦੀ ਗੱਲ ਕਰੀਏ, ਤੁਸੀਂ ਦੇਖ ਸਕਦੇ ਹੋ ਸਟਿਲ ਕਿ ਉੱਤਰ ਪਾਸਿਓਂ ਹਵਾ ਚੱਲ ਰਹੀ ਹੈ। ਉੱਤਰੀ ਹਵਾ ਚੱਲਣ ਦਾ ਮਤਲਬ ਇਹ ਹੈ ਕਿ ਅੱਜ ਜਿਹੜੀ ਸ਼ੀਤ ਲਹਿਰ ਹੈ ਜਾਂ ਕੜਾਕੇ ਦੀ ਠੰਡ ਹੈ ਉਹ ਹੋਰ ਜ਼ਿਆਦਾ ਵਧੂਗੀ ਤੇ ਠੰਡ ਜਿਹੜੀ ਹੈ ਪਿਛਲੇ ਕੱਲ੍ਹ ਦਾ ਰਿਕਾਰਡ ਤੋੜਦੀ ਹੋਈ ਨਜ਼ਰ ਆਵੇਗੀ। ਧੁੰਦ ਦੀ ਗੱਲ ਕਰੀਏ, ਧੁੰਦ ਫਿਲਹਾਲ ਇਸੇ ਤਰੀਕੇ ਨਾਲ ਬਰਕਰਾਰ ਰਹੇਗੀ। ਧੁੰਦ ਤੁਸੀਂ ਦੇਖ ਸਕਦੇ ਹੋ ਕਿ ਕਿੱਥੋਂ ਸ਼ੁਰੂ ਹੋ ਰਹੀ ਹੈ। ਪਾਕਿਸਤਾਨ ਤੋਂ ਸ਼ੁਰੂ ਹੋ ਕੇ ਪੰਜਾਬ ਵਾਲਾ ਏਰੀਆ, ਪੰਜਾਬ ਦਾ ਇਲਾਕਾ ਹੋ ਗਿਆ ਜੀ, ਰਾਜਸਥਾਨ ਦਾ ਇਲਾਕਾ ਹੋ ਗਿਆ, ਹਰਿਆਣਾ ਹੋ ਗਿਆ, ਯੂਪੀ ਹੋ ਗਿਆ, ਐਮਪੀ ਹੋ ਗਿਆ, ਬਿਹਾਰ ਤੱਕ, ਅੱਗੇ ਇਹ ਲਗਭਗ ਝਾਰਖੰਡ ਤੋਂ ਹੁੰਦੀ ਹੋਈ ਪੱਛਮੀ ਬੰਗਾਲ ਤੱਕ ਧੁੰਦ ਦੇ ਹਾਲਾਤ ਬਣਦੇ ਹੋਏ ਨਜ਼ਰ ਆ ਰਹੇ ਨੇ। ਫਿਲਹਾਲ ਤੁਹਾਡੇ ਇਲਾਕੇ ਵਿੱਚ ਧੁੰਦ ਦੇ ਕੀ ਅਪਡੇਟ ਹੈ, ਕਮੈਂਟ ਕਰ ਸਕਦੇ ਹੋ। ਕਿਸ ਇਲਾਕੇ ਤੋਂ ਬਿਲੋਂਗ ਕਰਦੇ ਹੋ, ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਦਿਓ। ਜਾਣਕਾਰੀ ਚੰਗੀ ਲੱਗਦੀ ਹੈ ਤਾਂ ਵੀਡੀਓ ਲਾਈਕ ਕਰਕੇ ਅੱਗੇ ਸ਼ੇਅਰ ਵੀ ਕਰ ਦਿਓ ਜੀ। ਗੱਲ ਕੀਤੀ ਜਾਵੇ ਤਾਂ ਅੱਜ ਜਿਹੜੀ ਧੁੰਦ ਹੈ ਉਹ ਲਗਭਗ ਦੁਪਹਿਰੇ ਸਾਢੇ ਬਾਰਾਂ ਤੋਂ ਬਾਅਦ ਜਾਂ ਦੋ ਵਜੇ ਦੇ ਵਿਚਕਾਰ ਥੋੜ੍ਹੀ ਬਹੁਤੀ ਸਾਫ਼ ਹੋਣ ਦੇ ਚਾਂਸ ਨੇ, ਪਰ ਕਿਸੇ ਕਿਸੇ ਇਲਾਕੇ ਵਿੱਚ ਸ਼ਾਇਦ ਇਹ ਤਿੰਨ ਵੱਜ ਵੀ ਸਕਦੇ ਨੇ। ਅਤੇ ਧੁੱਪ ਦੀ ਗੱਲ ਕਰੀਏ ਤਾਂ ਲਗਭਗ ਕਿਸੇ ਇਲਾਕੇ ਵਿੱਚ ਘੰਟਾ, ਕਿਸੇ ਇਲਾਕੇ ਵਿੱਚ ਡੇਢ ਦੋ ਘੰਟੇ, ਕਿਸੇ ਇਲਾਕੇ ਵਿੱਚ ਅੱਧਾ ਪੌਣਾ ਘੰਟਾ ਧੁੱਪ ਦੇਖਣ ਨੂੰ ਮਿਲੂਗੀ, ਪਰ ਕੋਈ ਵੱਡੇ ਹਾਲਾਤ ਬਣਦੇ ਹੋਏ ਨਜ਼ਰ ਨਹੀਂ ਆ ਰਹੇ। ਅੱਜ ਜਿਹੜੀ ਹਵਾ ਹੈ ਉਹ ਤੇਜ਼ ਗਤੀ ਨਾਲ ਚੱਲਦੀ ਨਜ਼ਰ ਆਵੇਗੀ, ਉੱਤਰ ਪੱਛਮੀ ਹਵਾ ਚੱਲੇਗੀ, ਜਿਹਦੇ ਨਾਲ ਆਪਾਂ ਕਹਿ ਸਕਦੇ ਹਾਂ ਕਿ ਠੰਡ ਜਿਹੜੀ ਹੈ ਉਹ ਹੋਰ ਜ਼ਿਆਦਾ ਵੱਧਦੀ ਹੋਈ ਇਸ ਤਰੀਕੇ ਨਾਲ ਨਜ਼ਰ ਆਵੇਗੀ। ਜਦੋਂ ਵੀ ਉੱਤਰ ਤੋਂ ਪੱਛਮੀ ਹਵਾ ਚੱਲਦੀ ਹੈ, ਉਸ ਦੇ ਨਾਲ ਸ਼ੀਤ ਲਹਿਰ ਜਿਹੜੀ ਹੈ ਉਹ ਕੜਾਕੇ ਦੀ ਹੋ ਜਾਂਦੀ ਹੈ। ਇਸ ਕਰਕੇ ਬਾਹਰ ਨਿਕਲਣ ਤੋਂ ਪਹਿਲਾਂ ਧਿਆਨ ਰੱਖੋ ਜੀ, ਗਰਮ ਕੱਪੜੇ ਪਾ ਕੇ ਨਿਕਲੋ ਅਤੇ ਬਿਨਾਂ ਗੱਲ ਤੋਂ ਬਾਹਰ ਨਿਕਲਣ ਤੋਂ ਪਰਹੇਜ਼ ਕਰੋ, ਕਿਉਂਕਿ ਸੂਰਜ ਵੀ ਜਿਹੜਾ ਅੱਜ ਘੱਟ ਹੀ ਨਿਕਲਦਾ ਨਜ਼ਰ ਆਵੇਗਾ, ਉਸ ਦੇ ਨਾਲ ਜਿਹੜੀ ਠੰਡ ਹੈ ਉਹ ਹੋਰ ਜ਼ਿਆਦਾ ਵੱਧਦੀ ਹੋਈ ਨਜ਼ਰ ਆਵੇਗੀ। ਬਾਕੀ ਮੀਂਹ ਵਗੈਰਾ ਦੀ ਸੰਭਾਵਨਾ ਪੰਜਾਬ 'ਚ ਕੋਈ ਨਹੀਂ ਹੈ। ਤਾਪਮਾਨ ਦੀ ਗੱਲ ਕਰੀਏ ਤਾਂ ਐਵਰੇਜ ਤਾਪਮਾਨ ਜਿਹੜਾ ਦਿਨ ਦੇ ਵੇਲੇ ਨਿਕਲੂਗਾ ਉਹ ਲਗਭਗ ਪੰਦਰਾਂ ਡਿਗਰੀ ਦੇ ਨੇੜੇ ਤੇੜੇ ਹੈ, ਜੋ ਕਿ ਕਾਫੀ ਘੱਟ ਹੈ। ਬੀਤੀ ਕੱਲ੍ਹ ਵੀ ਤਾਪਮਾਨ ਇੰਨਾ ਹੀ ਸੀ ਅਤੇ ਹੁਣ ਸਵੇਰ ਤੋਂ ਧੁੰਦ ਦੇ ਕਾਰਨ ਠੰਡ ਜਿਹੜੀ ਹੈ ਹੋਰ ਜ਼ੋਰ ਫੜਦੀ ਹੋਈ ਨਜ਼ਰ ਆਵੇਗੀ। ਇਸ ਤੋਂ ਇਲਾਵਾ ਕੋਈ ਹੋਰ ਜਾਣਕਾਰੀ ਸਾਂਝੀ ਕਰਨ ਦੀ ਜ਼ਰੂਰਤ ਹੋਈ ਤਾਂ ਵੀਡੀਓ ਤੁਹਾਡੇ ਤੱਕ ਲੈ ਕੇ ਹਾਜ਼ਰ ਹੋਵਾਂਗੇ। ਜਾਣਕਾਰੀ ਚੰਗੀ ਲੱਗੀ ਹੈ, ਵੀਡੀਓ ਲਾਈਕ ਕਰਕੇ ਹਾਈਪ ਦਾ ਬਟਨ ਦੱਬ ਦਿਓ ਤਾਂ ਕਿ ਵੱਧ ਤੋਂ ਵੱਧ ਵੀਡੀਓ ਸਾਂਝੀ ਹੋ ਸਕੇ। ਧੰਨਵਾਦ ਜੀ।